ਸਾਡਾ ਇਹ ਇੱਕ ਪਾਣੀ ਦਾ ਰੋਲਾ ਸੀ ਨੋਗੇ ਦਾ ਨਵੇਂ ਦਾ ਚੱਲ ਰਿਹਾ ਸੀ ਸ਼ੇਰਗੜ ਪਿੰਡ ਨਾਲ ਜੀ ਜੋ ਕਿ ਹਾਈ ਕੋਰਟ ਚਾ ਜੀ ਸਾਡੀ ਤਰੀਕ ਪਈ ਹੋਈ ਹੈ ਜੀ 3725 ਜੀ ਇੰਟਰ ਮਾਡਰ ਹੈ ਜੀ ਸਾਡੇ ਕੋਲੇ ਮਹਿਕਮਾ ਪਾਰਟੀ ਹੈਗਾ ਜੀ ਮਹਿਕਮਾ ਧੱਕੇ ਨਾਲ ਕੰਮ ਕਰਵਾ ਰਿਹਾ ਜੀ ਇਹ ਤਿੰਨ ਪਿੰਡ ਦੇ ਵਿਰੋਧ ਚਾ ਜੀ ਛੋੜ ਖਾਣੇ ਦੀ ਢਾਬ ਤੇ ਪਲੇਰੀਆਂ ਜੀ ਸਿਵਲ ਦੇ ਸਾਡੇ ਕੋਲੇ ਸਿਵਲ ਕੋਰਟ ਦੇ ਵੀ ਸਟੇ ਹੈਗੇ ਆ ਜੀ ਹਾਈ ਕੋਰਟ ਦਾ ਇੰਟਰ ਮਾਡਰ ਹੈਗੇ ਆ ਜੀ ਹਾਈ ਕੋਰਟ ਨੇ ਰੋਕਿਆ ਹੋਇਆ ਮਹਿਕਮੇ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਕਰਨ ਤੋਂ ਜਦੋਂ ਤੱਕ ਕੇਸ ਹਾਈ ਕੋਰਟ ਚ ਹੈ ਜੀ ਪਰ ਆਕਾ ਵੀ ਸਾਡਾ ਬੰਦ ਹੋ ਰਿਹਾ ਜੀ ਸਾਡੀ ਪ੍ਰਾਈਵੇਟ ਪ੍ਰੋਪਰਟੀ ਦੇ ਜੀ ਪਾਰੇ ਅੱਗੇ ਜੀ ਪਲੇਰੀਆ ਪਿੰਡ ਵੀ ਇਹਦੇ ਵਿਰੋਧ ਚਾ ਜੀ ਪਲੇਰੀਆ ਵਾਲਿਆਂ ਨੇ ਵੀ ਸਟੇ ਲਿਆ ਆਏ ਹੈ ਕੋਈ ਵੀ ਕੰਮ ਧੱਕੇ ਸਰਕਾਰਾਂ ਕਿਉਂ ਲੋਕਾਂ ਦਾ ਵਿਰੋਧ ਕਰ ਰਹੀਆਂ ਸਰਕਾਰਾਂ ਦੇ ਸਾਰੇ ਕੋਝੇ ਹੁੰਦੇ ਆ ਔਰ ਜੋ ਸਟੇ ਲਿਆ ਉਹ ਇਸ ਜਿੱਥੇ ਕੰਮ ਸ਼ੁਰੂ ਕਰਨ ਜਾ ਰਹੇ ਹੈ ਇਸ ਕੰਮ ਨਾਲ ਉਹ ਕੋਈ ਲੈਣਾ ਦੇਣਾ ਨਹੀਂ ਹੈ ਸਾਰਾ ਕੁਝ ਮੈਂ ਇਨਵੈਸਟਿਗੇਟ ਕਰਾ ਕੇ ਹੀ ਉਤਟ ਰਹੀ ਹਾਂ ਨਾਮ ਕੀ ਤੁਹਾਡਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਪਿੰਡ ਝੋੜੜਾ ਹੈ ਜੀ ਸਾਡਾ ਇੱਕ ਪਾਣੀ ਦਾ ਰੋਲਾ ਸੀ ਮੋਗੇ ਦਾ ਨਵੇਂ ਦਾ ਚੱਲ ਰਿਹਾ ਸੀ ਸ਼ੇਰਗੜ ਪਿੰਡ ਨਾਲੇ ਜੋ ਕਿ ਹਾਈ ਕੋਰਟ ਚਾ ਜੀ ਸਾਡੀ ਤਰੀਕ ਪਈ ਹੋਈ ਹੈ ਜੀ 3725 ਜੀ ਇੰਟਰ ਮਾਡਰ ਹੈ ਜੀ ਸਾਡੇ ਕੋਲੇ ਮਹਿਕਮਾ ਪਾਰਟੀ ਹੈਗਾ ਜੀ ਮਹਿਕਮਾ ਧੱਕੇ ਨਾਲ ਕੰਮ ਕਰਵਾ ਰਿਹਾ ਜੀ ਇਹ ਅੱਜ ਇਨੋਗ੍ਰੇਸ਼ਨ ਕਰ ਰਹੇ ਹੈ ਜੀ ਇਹ ਪਾਈਪਲਾਈਨ ਦੀ ਮੋਗੇ ਦੀ ਜੀ ਇੱਥੇ ਤਿੰਨ ਪਿੰਡਾਂ ਦੀ ਹਾਂਜੀ ਤਿੰਨ ਪਿੰਡਾਂ ਦੇ ਵਿਰੋਧ ਚਾ ਜੀ ਝੋੜੜ ਖਾਨੇ ਦੀ ਟਾਬ ਤੇ ਪਲੇਰੀਆਂ ਜੀ ਸਿਵਲ ਦੇ ਸਾਡੇ ਕੋਲੇ ਸਿਵਲ ਕੋਰਟ ਦੇ ਵੀ ਸਟੇ ਹੈਗੇ ਆ ਜੀ ਹਾਈ ਕੋਰਟ ਦਾ ਇੰਟਰਮ ਆਰਡਰ ਹੈਗੇ ਆ ਜੀ ਹਾਈ ਕੋਰਟ ਨੇ ਰੋਕਿਆ ਹੋਇਆ ਮੈਕਮੇ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਕਰਨ ਤੋਂ ਜਦੋਂ ਤੱਕ ਕੇਸ ਹਾਈ ਕੋਰਟ ਚ ਹੈ ਜੀ ਨਹੀਂ ਪਾਈਪ ਲਾਈਨ ਹੈ ਕਾਦੀ ਹੈ ਪਾਣੀ ਇਹ ਨਾਲ ਨਹੀਂ ਨਹੀਂ ਇਰੀਗੇਸ਼ਨ ਦੀ ਹੈ ਜੀ ਇਰੀਗੇਸ਼ਨ ਵਾਸਤੇ ਪਾ ਰਹੇ ਸਾਡੀਆਂ ਟੁੱਟ ਰਹੀਆਂ ਵਾਟਰ ਵਾਸਤੇ ਪਾਈਪ ਲਾਈਨਾਂ ਜੀ ਪਿੰਡ ਰੱਤੇ ਖੜੇ ਦੀ ਇੱਕ ਝੋੜ ਦੀ ਟੁੱਟ ਰਹੀ ਹੈ ਪਾਣੀ ਰਸਤਾ ਵੀ ਸਾਡਾ ਬੰਦ ਹੋ ਰਿਹਾ ਜੀ ਸਾਡੀ ਪ੍ਰਾਈਵੇਟ ਪ੍ਰਾਪਰਟੀ ਵਿੱਚ ਹੀ ਪਾ ਰਹੇ ਅੱਗੇ ਜੀ ਪਲੇਰੀਆਂ ਪਿੰਡ ਵੀ ਇਹਦੇ ਵਿਰੋਧ 'ਚ ਹੈ ਜੀ ਪਲੇਰੀਆਂ ਵਾਲਿਆਂ ਨੇ ਵੀ ਸਟੇ ਲਿਆ ਆਇਆ ਜੀ ਝੋੜਾਂ ਨੇ ਹਾਂਜੀ ਬਾਕੀ ਮਹਿਕਮਾ ਆਇਆ ਜੀ ਤੁਸੀਂ ਮਹਿਕਮੇ ਤੋਂ ਪੁੱਛੋ ਜੀ ਇਹਨਾਂ ਕੋਲੇ ਕੀ ਆਰਡਰ ਆ ਜਾਂ ਕੀ ਸਿਸਟਮ ਹੈ ਜੀ ਅੱਜ ਇਹਨਾਂ ਨੇ ਜਿਹੜਾ ਉਦਘਾਟਨ ਕੀਤਾ ਕੀ ਹੈ ਕਿੰਨਾ ਇਹਦੀ ਲੱਗਣਾ ਹੋਊਗਾ ਕਿ ਮੈਂ ਅਗਲਾ ਕਿੱਥੇ ਜਾਊਂਗੀ ਕਿ ਕਿਹੜੇ ਕਿਹੜੇ ਪਿੰਡਾਂ ਨੂੰ ਆਜ ਅਸੀਂ ਸ਼ੇਰਗੜ੍ਹ ਪਿੰਡ ਦੇ ਵਿੱਚ ਜੋ ਉਦਘਾਟਨ ਕੀਤਾ ਮੋਗੇ ਦਾ ਔਰ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਅੱਜ ਦੀ ਨਹੀਂ ਪਤਾ ਨਹੀਂ ਮੈਨੂੰ ਲੱਗਦਾ 30 35 ਸਾਲ ਤੋਂ 50 ਸਾਲ ਤੋਂ 50 ਸਾਲ ਤੋਂ 50 ਸਾਲ ਦੀ ਡਿਮਾਂਡ ਸੀ ਜਿਹਦੇ ਵਿੱਚ ਸਾਡਾ 1300 ਏਕੜ ਦੇ ਕਰੀਬ ਜਿਹੜਾ ਰਕਬਾ ਸੀ ਉਹ ਬੰਜਰ ਹੋ ਰਿਹਾ ਸੀ ਅਖਬਾਰਾਂ 'ਚ ਖਬਰਾਂ ਲੱਗੀਆਂ ਸੀ ਵੀ ਇਹ ਪਿੰਡ ਵਿਕਾਊ ਹੈ ਇਹਨੂੰ ਖਰੀਦ ਲੋ ਔਰ ਇਹ ਖਬਰ ਲੈ ਕੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੋਲ ਸ਼ੇਰਗੜ ਪਿੰਡ ਵਾਸੀਆਂ ਨੂੰ ਲੈ ਕੇ ਗਈ ਸੀ ਔਰ ਉਹਨਾਂ ਦੀ ਮਿਹਰਬਾਨੀ ਦੇ ਨਾਲ ਅੱਜ 2 ਕਰੋੜ ਦੀ ਲਾਗਤ ਦੇ ਨਾਲ ਜੋ ਇੱਥੇ ਮੋਗੇ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਇੱਥੇ 1300 ਏਕੜ ਰਕਬੇ ਨੂੰ ਪਾਣੀ ਮਿਲੇਗਾ ਲੋਕਾਂ ਨੂੰ ਜੀਵਨ ਮਿਲੇਗਾ ਉਥੇ 9 ਕਿਲੋਮੀਟਰ ਤੱਕ ਦੀ ਇਹ ਲੰਬਾਈ 7 ਕਿਲੋਮੀਟਰ ਤੱਕ ਦੀ ਲੰਬਾਈ ਦਾ ਇਹ ਪ੍ਰੋਜੈਕਟ ਹੈਗਾ ਔਰ ਇਹਦੇ ਨਾਲ ਸ਼ੇਅਰ ਕੜ ਨੂੰ ਔਰ ਇੱਥੇ ਆਸ-ਪਾਸ ਦੇ ਜਿਹੜੇ ਪਿੰਡਾਂ ਨੇ ਉਹਨਾਂ ਨੂੰ ਬਹੁਤ ਸਾਰਾ ਫਾਇਦਾ ਹੋਣ ਵਾਲਾ ਔਰ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਮੈਂ ਉਹ ਆਪਣੇ ਉਹਨਾਂ ਪੁੱਛ ਪਿੰਡਾਂ ਨੂੰ ਜਿਹੜਾ ਬਹੁਤ ਕਿਤਾ ਜਾਦਾ ਸਾਡਾ ਸਟੇਲ ਆਇਆ ਇਸ ਧੱਕੇ ਨਾਲ ਜਿਹੜੇ ਮੰਨ ਲੋ ਪਰਵਾਰਿਆ ਸਰਕਾਰ ਦਾ ਪ੍ਰੈਸ਼ਰ ਆਇਆ ਤੇ ਕੀ ਹੈ ਬਿਲਕੁਲ ਵੀ ਕੋਈ ਵੀ ਕੰਮ ਧੱਕੇ ਸਰਕਾਰਾਂ ਕਿਉਂ ਲੋਕਾਂ ਦੇ ਵਿਰੋਧ ਕਰਨੀਆਂ ਸਰਕਾਰਾਂ ਲਈ ਸਾਰੇ ਕੋਝੇ ਹੁੰਦੇ ਆ ਔਰ ਜੋ ਸਟੇਲ ਆ ਉਹ ਇਸ ਜਿੱਥੇ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਇਸ ਕੰਮ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈ ਸਾਰਾ ਕੁਝ ਮੈਂ ਇਨਵੈਸਟੀਗੇਟ ਕਰਾ ਕੇ ਹੀ ਉਦਘਾਟ ਤਕਮ ਨਹੀਂ ਹੈ ਔਰ ਜਿਨ੍ਹਾਂ ਦੀ ਇਹ ਪ੍ਰੋਬਲਮ ਹੈ ਜੋ ਧਿਰ ਦੀ ਪ੍ਰੋਬਲਮ ਹੈ ਅਸੀਂ ਉਹਨਾਂ ਦੀ ਪ੍ਰੋਬਲਮ ਵੀ ਸੌਲਟ ਆਊਟ ਕਰਾਂਗੇ ਕਿਸੇ ਨੂੰ ਵੀ ਐ ਵਾਂਝਾ ਨਹੀਂ ਕਰਾਂਗੇ ਸਹੂਲਤ ਤੋਂ